ਅੱਜ ਕੱਲ੍ਹ ਨਾ ਹਰੇਕ ਬੰਦਾ ਆਨਲਾਈਨ ਸ਼ਾਪਿੰਗ ਕਰਦਾ ਹੈ। ਬਹੁਤ ਸਾਰੀਆਂ ਐਪਸ ਨੇ, ਬਹੁਤ ਸਾਰੀਆਂ ਇਸ ਤਰ੍ਹਾਂ ਦੇ ਸੈਕਟਰ ਬਣੇ ਹੋਏ ਨੇ ਜਿੱਥੇ ਤੁਸੀਂ ਆਨਲਾਈਨ ਆਪਦੀ ਮਰਜ਼ੀ ਦੀ ਹਰ ਇੱਕ ਚੀਜ਼ ਖਰੀਦ ਸਕਦੇ ਹੋ। ਅਤੇ ਖਾਸ ਕਰਕੇ ਉਹਦੇ ਵਿੱਚ ਦੋ ਤਿੰਨ ਜਿਹੜੀਆਂ ਏਜੰਸੀਆਂ ਕਹਿ ਲਈਏ ਆਪਾਂ, Amazon ਹੈ, Flipkart ਹੈ, ਹੋਰ ਹੈ, ਇਹਨਾਂ ਤੋਂ ਲੋਕ ਬਹੁਤ ਸ਼ਾਪਿੰਗ ਕਰਦੇ ਆ। ਕਹਿੰਦੇ ਕਿ ਇਹਨਾਂ 'ਤੇ ਵੀ ਇੱਕ ਰੇਡ ਪਈ ਹੋਈ ਹੈ ਜਿਹਦੇ ਵਿੱਚ ਪੰਦਰਾਂ ਘੰਟੇ, ਕਹਿੰਦੇ ਲਗਭਗ ਪੰਦਰਾਂ ਘੰਟਿਆਂ ਦੇ ਵਿੱਚ ਹੀ ਸੱਤਰ ਲੱਖ ਦੇ ਇਹੋ ਜਿਹੇ ਉਤਪਾਦ ਉਹਨਾਂ ਨੇ ਫੜੇ, ਇਹੋ ਜਿਹੇ ਉਤਪਾਦ ਇਕੱਠੇ ਕੀਤੇ ਜਿਨ੍ਹਾਂ 'ਤੇ ਮਾਰ ਕੇ ਕਹਿ ਲਓ ਕਿ ਓਰੀਜਨਲ ਨਹੀਂ ਲੱਗੇ ਹੋਏ ਸੀ ਜਾਂ ਉਹ ਚੀਜ਼ਾਂ ਜਿਹੜੀਆਂ ਆਊਟਡੇਟਡ ਸੀਗੀਆਂ। ਤਾਂ ਕਿੱਥੇ ਯਕੀਨ ਕਰੀਏ ਹੁਣ, ਆਪਾਂ ਤਾਂ ਬੜਾ ਕੁਝ ਮੰਗਾ ਲੈਂਦੇ ਇਹਨਾਂ ਤੋਂ।
ਸਭ ਜਿਹੜੀਆਂ ਇਹ ਕੰਪਨੀਆਂ ਹੁੰਦੀਆਂ ਨਾ, ਇਹ ਕੰਪਨੀਆਂ ਇਦਾਂ ਹੀ ਖਾਂਦੀਆਂ ਨੇ।
ਹੂੰ।
ਠੀਕ ਹੈ ਜੀ, ਇਹ ਐਸੀਆਂ ਕੰਪਨੀਆਂ ਨੇ ਜਿਨ੍ਹਾਂ ਦਾ ਕਿਸਾਨ ਵਿਰੋਧ ਕਰਦੇ ਆ।
ਜੀ।
ਮਲਟੀਨੈਸ਼ਨਲ ਕੰਪਨੀਆਂ ਦਾ ਤਾਂ ਹੀ ਵਿਰੋਧ ਕਰਦੇ ਆ।
ਹੂੰ।
ਇਹ ਜਨਤਾ ਨੂੰ ਇੰਨਾ ਚੂਸਦੀਆਂ ਨੇ। ਤੁਸੀਂ ਸ਼ਾਇਦ ਗੌਰ ਕੀਤਾ ਹੋਵੇਗਾ ਕਿ ਪਿਛਲੇ ਦਿਨੀ ਯੂ ਪੀ ਆਈ ਲੈਣ ਦੇਣ ਠੱਪ ਹੋ ਗਿਆ ਸੀ।
ਹੂੰ।
ਉਹ ਲਗਭਗ ਇੱਕ ਘੰਟਾ ਠੱਪ ਹੋਇਆ, ਮੈਨੂੰ ਨਹੀਂ ਸੀ ਪਤਾ। ਤੇ ਸਾਡਾ ਉਹ ਕਾਕਾ ਜਿਹੜਾ ਉਹ ਕ੍ਰਿਕਟ ਦੇਖਦਾ, ਕ੍ਰਿਕਟ ਖੇਡਦਾ, ਤਾਂ ਮੈਂ ਵਾਲੀਬਾਲ ਵਾਲੀਬਾਲ ਪਿਆ ਖੇਡਦਾ ਸੀਗਾ ਤੇ ਉਹ ਕਹਿੰਦਾ ਕਿ ਰੀਚਾਰਜ ਕਰੋ, ਰੀਚਾਰਜ ਮੁੱਕ ਗਿਆ।
ਹੂੰ। ਹੂੰ।
ਮੈਂ ਕਿਹਾ ਐਮਰਜੈਂਸੀ ਆ, ਟਾਈਮ ਆਊਟ ਲਿਆ ਤੇ ਮੈਂ ਕਿਹਾ ਵੀ ਚਲੋ ਕਰਦੇ ਆ।
ਜੀ।
ਤਾਂ ਜਦੋਂ ਮੈਂ ਦੇਖਿਆ ਤਾਂ ਚੱਕਰੀ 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 ਚੱਕਰੀ, ਮੈਂ ਕਿਹਾ ਇੱਥੇ ਚੱਕਰ ਪੈ ਗਿਆ।
ਹੂੰ।
ਚਲੋ ਮੈਂ ਦੂਸਰੀ ਯੂ ਪੀ ਆਈ ਐਪ ਤੇ ਗਿਆ ਤੇ ਰੱਬੂ ਹੋ ਗਿਆ।
ਜੀ।
ਪਰ ਬਾਅਦ ਚ ਜਦੋਂ ਮੈਂ ਚੈੱਕ ਕੀਤਾ ਕਿ ਉਹ ਤੇ ਕਾਫੀ ਦੇਰ ਰਿਹਾ, ਲੈਣ ਦੇਣ ਰੁਕੇ ਰਹੇ।
ਹੂੰ। ਜੀ।
ਇਹਦਾ ਮਤਲਬ ਹੈ ਕਿ ਜੇ ਕੋਈ ਕਹਿ ਲਓ ਕਿ ਉੱਥੇ ਗੋਲ ਗੱਪੇ ਸ਼ਾਮ ਨੂੰ ਖਾਣ ਗਿਆ ਤੇ ਗੋਲ ਗੱਪਿਆਂ ਦੀ ਰੇਹੜੀ ਤੇ ਉੱਥੇ ਫਸ ਗਿਆ ਹੋਵੇਗਾ।
ਹੂੰ।
ਅਗਲਾ ਕਹਿੰਦਾ ਕਿ ਗੋਲ ਗੱਪੇ ਤੋਂ ਉਦੋਂ ਛਕੀ ਗਿਆ ਛਕੀ ਗਿਆ ਹੈ, ਪੰਜਾਹ ਸੱਠ ਅੰਦਰ ਮਾਰੇ ਹੀ, ਹੁਣ ਪੈਸੇ ਦੇਣ ਤੋਂ ਪਹਿਲਾਂ ਥੋੜੀ ਤੈਨੂੰ ਜਾਣ ਦੇਊਂਗਾ।
ਜੀ। ਜੀ। ਹਾਂ, ਹੁਣ ਚੱਕਰ ਘੁਮਾਈ ਜਾਂਦੇ।
ਤੇ ਅਗਲਾ ਸੋਚਦਾ ਕਿ ਯਾਰ ਇਹ ਤੇ ਬੇਇੱਜ਼ਤੀ ਹੋ ਗਈ ਆ ਕਿ ਵਿੱਚ ਤਾਂ ਅਕਾਊਂਟ ਤੇ ਵਾਧੂ ਪੈਸੇ ਆ ਤੇ ਬਟੂਆ ਤੇ ਖਾਲੀ।
ਹੂੰ।
ਅੱਜ ਕੱਲ੍ਹ ਬਟੂਆ ਤੇ ਰੱਖਦੇ, ਮੈਂ ਤਾਂ ਰੱਖਦਾ ਹੀ ਨਹੀਂ ਬਟੂਆ ਜੀ।
ਰੱਖਦੇ ਨੇ ਜੀ ਜੀ, ਬਹੁਤ ਲੋਕ ਨਹੀਂ ਰੱਖਦੇ ਜੀ, ਕਿਉਂਕਿ ਉਹ ਬਟੂਆ ਤੁਰਦਾ ਫਿਰਦਾ ਹੁੰਦਾ ਗਾ।
ਹਾਂਜੀ, ਮੈਂ ਤੇ ਸ਼ੁਰੂ ਤੋਂ ਘੱਟ, ਕਿਉਂਕਿ ਮੇਰੇ ਕੋਲ ਚੀਜ਼ਾਂ ਡਿੱਗ ਡੁੱਗ ਜਾਂਦੀਆਂ ਨੇ।
ਜੀ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਭਾਈ ਫਸ ਗਿਆ ਨਾ ਬੰਦਾ।
ਹੂੰ।
ਹੁਣ ਇਹ ਸਭ ਕੁਝ ਕਿਉਂ ਹੋ ਰਿਹਾ, ਇੱਕ ਬੜਾ ਵੱਡਾ ਸਵਾਲ ਹੈ।
ਜੀ।
ਕਿਉਂਕਿ ਇੱਕ ਪਾਸੇ ਚਰਚਾ ਹੈ ਕਿ ਆਉਣ ਵਾਲੇ ਸਮੇਂ 'ਚ ਆਨਲਾਈਨ ਟ੍ਰਾਂਜੈਕਸ਼ਨ, ਹੁਣ ਤੁਹਾਨੂੰ ਆਦਤ ਪੈ ਗਈ ਆ, ਆਉਣ ਵਾਲੇ ਸਮੇਂ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਇਹ ਤੁਹਾਡੇ ਤੋਂ ਪੈਸੇ ਕੱਟਿਆ ਕਰਨਗੇ।
ਹੂੰ। ਜੀ।
ਤੇ ਇਹਦੀ ਗੱਲ ਜਿਹੜੀ ਹੈ ਉਹ ਅੱਜ ਮੈਨੂੰ ਇੱਕ ਹੋਰ ਵੀ ਪਤਾ ਲੱਗੀ ਕਿ ਬਾਈ ਸਾਡੇ ਦੱਸਦੇ ਸੀਗੇ, ਕਹਿੰਦੇ ਕਿ ਮਤਲਬ ਕਿ ਅੱਗੇ ਸਕੈਨਰ ਆਉਂਦਾ ਤਾਂ ਪਹਿਲੀ ਵਾਰੀ ਫਸਟ ਟਾਈਮ ਦੋ ਹਜ਼ਾਰ ਪਾ ਦਿੱਤਾ ਜਾਂਦਾ ਸੀਗਾ ਗੂਗਲ ਪੇ ਤੋਂ, ਤਾਂ ਬਾਅਦ ਚੋਂ ਦਿਸਣ ਲੱਗ ਜਾਂਦਾ ਸੀ, ਉਹਦੇ ਚੋਂ ਅਮਾਉਂਟ ਜਿੰਨੀ ਮਰਜ਼ੀ ਭਰ ਦਿਓ।
ਹੂੰ। ਜੀ। ਹੂੰ। ਹਾਂਜੀ।
ਪਰ ਹੁਣ ਉਹ ਦਿਸਦਾ ਨਹੀਂ ਹੈ, ਤੁਹਾਨੂੰ ਹਰੇਕ ਵਾਰੀ ਦੋ ਹਜ਼ਾਰ ਦੀ ਹੀ ਟ੍ਰਾਂਜੈਕਸ਼ਨ।
ਹੂੰ।
ਮੈਂ ਕਿਹਾ ਬਾਈ ਜੀ ਤਿਆਰੀ ਵੱਟ ਲਓ ਫਿਰ, ਇਹ ਟ੍ਰਾਂਜੈਕਸ਼ਨਾਂ ਤੇ ਨਾ ਇਹ ਟੈਕਸ ਲੱਗਣ ਵਾਲਾ ਹੀ ਆ।
ਹੂੰ। ਲੱਗਣ ਵਾਲਾ ਜੀ।
ਕਿਉਂ? ਕਿਉਂਕਿ ਸਰਕਾਰ ਨੇ ਆਦਤ ਪਾਉਣੀ ਸੀ, ਹੁਣ ਆਪਾਂ ਆਦਤ ਪਵਾ ਬੈਠੇ ਆ।
ਹੂੰ।
ਆਉਣ ਵਾਲੇ ਸਮੇਂ ਦੇ ਵਿੱਚ ਬਿਜਲੀ ਦਾ ਬਿੱਲ ਭਰਨਾ ਦੇ ਪੰਜ, ਤੁਸੀਂ ਬੱਚੇ ਦੀ ਫੀਸ ਭਰਨੀ ਹੈ ਦੇ ਪੰਜਾਹ, ਇਹ ਤਾਂ ਕੰਮ ਇਦਾਂ ਹੀ ਚੱਲੂਗਾ।
ਜੀ। ਹੂੰ। ਜੀ ਜੀ।
ਹੁਣ ਲਾਈਨ 'ਚ ਆਪਾਂ ਲੱਗ ਨਹੀਂ ਸਕਦੇ, ਕੰਫਰਟ ਜ਼ੋਨ 'ਚ ਆ ਗਏ ਨਾ ਸਭ।
ਹੂੰ, ਬਿਲਕੁਲ ਬਿਲਕੁਲ, ਆਦਤ ਪੈ ਗਈ ਹੈ, ਪੱਕ ਗਏ ਆਪਦੇ ਨਾਲ।
ਕੰਫਰਟ ਜ਼ੋਨ ਤੋੜਨਾ ਬਹੁਤ ਔਖਾ ਹੈ ਜੀ। ਤਾਂ ਉਹ ਇਦਾਂ ਹੌਲੀ ਹੌਲੀ ਕੱਟੀ ਜਾਣਗੇ। ਸਾਨੂੰ ਏਟੀਐਮ ਦੀ ਵੀ ਆਦਤ ਪਈ ਸੀ ਨਾ, ਸ਼ੁਰੂ 'ਚ ਅਸੀਂ ਜਾਂਦੇ ਸੀ ਵੀ ਕੰਧ ਜੀ 'ਚੋਂ ਪੈਸੇ ਨਿਕਲਦੇ ਆ।
ਜੀ। ਹੂੰ।
ਜਦੋਂ ਇਹ ਆਏ ਆਏ ਆ, ਅਸੀਂ ਬਹੁਤ ਮਤਲਬ ਕਿ ਉਤਸ਼ਾਹਤ ਹੁੰਦੇ ਸੀ ਜਦੋਂ ਆਏ ਆਇਆ।
ਹਾਂ, ਐਕਸਾਈਟਡ ਹੁੰਦਾ ਸੀ ਬੰਦਾ ਇਹ, ਸਿੱਖਦੇ ਸੀ ਲੋਕ ਸਪੈਸ਼ਲ ਜਿਹਨਾਂ ਨੂੰ ਨਹੀਂ ਪਤਾ ਹੁੰਦਾ ਸੀ।
ਹਾਂਜੀ, ਤੇ ਅੱਜ ਕੀ ਆ ਕਿ ਉਹ ਤੁਹਾਨੂੰ ਪੰਜ ਨਿਕਾਸੀਆਂ ਦਿੰਦੇ ਆ ਫਰੀ।
ਹੂੰ।
ਛੇਵੀਂ ਸੱਤਵੀਂ ਤੇ ਪਹਿਲਾਂ ਸਤਾਰਾਂ ਲੈਂਦੇ ਸੀ, ਹੁਣ ਸ਼ਾਇਦ ਉਹਨਾਂ ਨੇ ਉੱਨੀ ਕੇ ਇੱਕੀ ਕਰਤੇ ਆ ਪ੍ਰਤੀ ਟ੍ਰਾਂਜੈਕਸ਼ਨ, ਪ੍ਰਤੀ ਨਿਕਾਸੀ।
ਜੀ। ਹੂੰ। ਬਿਲਕੁਲ।
ਕਿਉਂ? ਕਿਉਂਕਿ ਆਦਤ ਪੈ ਗਈ।
ਜੀ।
ਹੁਣ ਤੁਸੀਂ ਬੈਂਕ 'ਚ ਜਾਓਗੇ, ਉੱਥੇ ਵੋਚਰ ਭਰੋਗੇ, ਸੈਲਫ ਦਾ ਚੈੱਕ ਭਰੋਗੇ, ਲਾਈਨ 'ਚ ਲੱਗੋਗੇ, ਕੈਸ਼ੀਅਰ ਤੁਹਾਨੂੰ ਕਹੇਗਾ ਤੈਨੂੰ ਦੀਦਾ ਨਹੀਂ ਹੋਇਆ, ਪਿੱਛੇ ਆ, ਪਿੱਛੇ ਆ।
ਹੂੰ। ਬਹੁਤ ਭੱਜਦੇ ਲੋਕ ਉਹਨਾਂ ਚੀਜ਼ਾਂ ਤੋਂ।
ਸਰ ਉਹ ਹਾਂਜੀ, ਤਾਂ ਉਹਨਾਂ ਨੇ ਤੁਹਾਡੇ ਤੋਂ ਤੁਸੀਂ ਈਜ਼ੀਲੀ ਦੇ ਰਹੇ ਹੋ ਕਿਉਂਕਿ ਤੁਸੀਂ ਕੰਫਰਟ ਜ਼ੋਨ 'ਚ ਜੀਣ ਦੇ।
ਜੀ।
ਇਹ ਕਹਿੰਦੇ ਜੀ ਆਬਾਦੀ ਸਭ ਤੋਂ ਜ਼ਿਆਦਾ ਕਿੱਥੇ ਰਹਿੰਦੀ? ਮੈਂ ਕਹਿੰਦਾ ਕੰਫਰਟ ਜ਼ੋਨ 'ਚ ਰਹਿੰਦੀ ਹੈ।
ਹਾਂ, ਸੱਚੀ ਗੱਲ ਹੈ।
ਦੁਨੀਆ ਦੀ ਸਭ ਤੋਂ ਜ਼ਿਆਦਾ ਆਬਾਦੀ ਕੰਫਰਟ ਜ਼ੋਨ 'ਚ ਰਹਿੰਦੀ ਹੈ ਸਰ।
ਕੰਫਰਟ ਜ਼ੋਨ 'ਚ ਰਹਿੰਦੀ ਹੈ, ਸੱਚੀ ਗੱਲ ਹੈ ਇਹ ਵੀ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਹੁਣ ਉਹੀ ਯੂਪੀਆਈ ਤੇ ਆਹੀ ਚੀਜ਼ਾਂ ਫਲਿੱਪਕਾਰਟ, ਸਾਨੂੰ ਹੁਣ ਘਰੇ ਬੈਠੇ ਆ, ਆ ਬੀਬੀਆਂ ਤਾਂ ਬਹੁਤਾ ਹੀ ਕੰਮ ਕਰਦੀਆਂ ਨੇ ਤਗੜਾ, ਉਹ ਹੁਣ ਇਹਨਾਂ ਦੇ ਹੱਥ 'ਚ ਮੋਬਾਈਲ ਆ ਤੇ ਉਹ ਪਹੁੰਚ ਕਰ ਲੈਂਦੀਆਂ ਵੀ ਕਿੱਥੇ ਕੀ ਮਿਲਣਾ ਹੈ।
ਹੂੰ। ਜੀ।
ਮੀਸ਼ੋ ਆ, ਫਲਿੱਪਕਾਰਟ ਹੈ, ਫਲਾਣਾ ਹੈ, ਢਮਕਾਣਾ, ਆਰਡਰ ਪਾਇਆ, ਐਡਰੈਸ ਮੇਰੇ ਵਰਗੇ ਦਾ, ਤੇ ਉਹ ਜਦੋਂ ਲਿਫਾਫਾ ਜਿਹਾ ਆਉਂਦਾ, ਹੁਣ ਹੱਸੋ ਨਾ ਕਿਉਂਕਿ ਤੁਸੀਂ ਤੇ ਪ੍ਰੈਕਟੀਕਲੀ ਦੇਖਦੇ ਹੋ, ਤੇ ਮੇਰੇ ਵਰਗੇ ਦੇ ਆਨੇ ਬਾਹਰ ਆ ਜਾਂਦੇ ਵੀ ਕਿੰਨੇ ਕੁ ਦੇਣੇ ਆ, ਦੇਣੇ ਭਾਵੇਂ ਤਿੰਨ ਕੁ ਸੌ ਹੀ ਹੋਵੇ, ਤੇ ਪਰ ਇੱਕ ਵਾਰੀ ਇਦਾਂ ਲੱਗਦਾ ਕਿ ਜਿੰਦ ਨਿਕਲ ਗਈ।
ਹੂੰ। <laughs> ਜੀ ਜੀ। ਬਿਲਕੁਲ। ਹੂੰ। ਪਰ ਤਿੰਨ ਤਿੰਨ ਸੌ ਕਈ ਵਾਰੀ ਹੋ ਜਾਂਦਾ ਨਾ, ਫਿਰ ਇਹ ਸਮੱਸਿਆ ਹੁੰਦੀ ਹੈ।
ਹਾਂ, ਉਹੀ ਹੈ ਨਾ ਕਿ ਇਹ ਸਭ ਕੁਛ ਹੈ। ਹੁਣ ਇਹ ਵੀ ਆਦਤ ਪੈ ਗਈ ਕਿ ਦੁਕਾਨ ਤੇ ਜਾਣਾ ਹੀ ਨਹੀਂ, ਸਟੋਰ 'ਚ ਜਾਣਾ ਹੀ ਨਹੀਂ, ਇੱਥੋਂ ਹੀ ਕਰੋ ਆਰਡਰ।
ਜੀ। ਹੂੰ। ਜੀ।
ਤਾਂ ਉਹ ਕੰਪਨੀਆਂ ਨੂੰ ਪਤਾ ਲੱਗ ਗਿਆ ਕਿ ਇਹਨਾਂ ਨੂੰ ਲੁੱਟੋ,
ਜੀ ਜੀ। ਹੂੰ। ਜੀ।
ਇਹਨਾਂ ਨੂੰ ਲੁੱਟੋ। ਕਈਆਂ ਨੇ ਕੰਪਨੀਆਂ ਨੂੰ ਲੁੱਟਿਆ, ਬਹੁਤ ਗੇਮਾਂ ਲੱਗੀਆਂ ਉਹ ਵੀ।
ਹੂੰ।
ਤਾਂ ਗੱਲ ਇਹ ਆ ਕਿ ਇਹਨਾਂ ਨੇ ਵੇਤ ਪਾ ਲਿਆ ਕਿ ਕੀ ਆ, I S I ਦਾ ਮਾਰਕਾ ਲਾਓ ਤੇ ਟਪਾਓ ਸਮਾਨ।
ਜੀ। ਹੂੰ।
ਉਹ ਜਿਹੜੇ ਬੇਕਾਰ ਪ੍ਰੋਡਕਟ ਬਣਾਉਣ ਵਾਲੇ ਆ, ਸਬ ਸਟੈਂਡਰਡ ਚੀਜ਼ਾਂ ਨੂੰ ਤਿਆਰ ਕਰਨ ਵਾਲੇ ਆ, ਉਹਨਾਂ ਨੇ ਕਿਹਾ ਕਿ ਭਾਈ ਸਾਹਿਬ ਤੁਸੀਂ ਸਾਨੂੰ ਥੋੜਾ ਜਿਹਾ ਲੁੱਟ ਲੈਣ ਦਿਓ, ਤਾਂ ਭੇਡਾਂ ਹੈਗੀਆਂ ਮੰਨ ਲੈਣ ਦਿਓ, ਤਾਂ ਤੁਸੀਂ ਚੱਕੋ ਮਾਲ।
ਜੀ। ਹੂੰ।
ਉਹਨਾਂ ਨੇ ਕਿਹਾ ਕਿ ਕੋਈ ਗੱਲ ਨਹੀਂ, ਸਾਡਾ ਪਲੇਟਫਾਰਮ ਯੂਜ਼ ਕਰੋ ਯਾਰ ਵੀਰੇ, ਲਿਆਓ, ਬਣਾਇਆ ਹੀ ਇਸੇ ਵਾਸਤੇ, ਤੁਹਾਡੀ ਸੇਵਾ ਵਾਸਤੇ ਬੈਠੇ ਤੇ ਐਵੇਂ ਬਹਾਨਾ, ਚਲੋ ਮੁੰਨ ਲੈ।
ਬਿਲਕੁਲ, ਅਸੀਂ ਬਣਾਇਆ ਇਸੇ ਵਾਸਤੇ ਹੈ। ਹੂੰ। ਜੀ। ਹੂੰ।
ਹੁਣ ਇਹਦਾ ਕਿਤੇ ਪੈ ਗਿਆ ਰੌਲਾ ਜ਼ਿਆਦਾ, ਤਾਂ ਜਿਹੜੇ ਉੱਥੇ ਗੋਦਾਮ ਬਣੇ ਹੋਏ ਨੇ ਦਿੱਲੀ ਦੇ ਆਊਟਰ ਏਰੀਏ 'ਚ, ਉੱਥੇ ਜਾ ਕੇ Amazon, Flipkart ਜਾਂ ਇੱਕ ਹੋਰ ਇਹਨਾਂ ਦੀ ਸਹਾਇਕ, ਉੱਥੇ ਗੋਦਾਮਾਂ ਦੇ ਵਿੱਚ ਜਾ ਕੇ ਦੇਖਿਆ ਸਰ, ਤਾਂ ਕਈ ਉਤਪਾਦ ਆ, ਜਿੱਦਾਂ ਤੁਸੀਂ ਜੂਸਰ ਲੈਂਦੇ ਹੋ ਜਾਂ ਕੁਝ ਹੋਰ ਇਸ ਤਰ੍ਹਾਂ ਦੀਆਂ ਚੀਜ਼ਾਂ, ਕਿ ਉਹਨਾਂ ਤੇ ਨਕਲੀ I S I ਦੇ ਸਟਿੱਕਰ ਚਿਪਕਾਏ ਹੋਏ ਨੇ।
ਜੀ। ਹੂੰ। ਹੂੰ।
ਤੇ ਕਈਆਂ ਤੇ ਤਾਂ ਉਹ ਵੀ ਨਹੀਂ ਲੱਗੇ।
ਹੂੰ।
ਖੁੱਲਮ ਫੁੱਟਵੇਅਰ ਜਿਹੜਾ ਤੁਸੀਂ ਮੰਗਾਉਂਦੇ ਹੋ, ਉਹ ਐਵੇਂ ਹੀ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ ਨਾ ਕਿ ਉਹ ਮਾਰਕਾ ਜਾਂ ਰਲਦਾ ਮਿਲਦਾ ਜਾਂ ਲਿਖ ਦਿੰਦੇ ਆ, ਮਤਲਬ ਕਿ।
ਜੀ। ਬ੍ਰਾਂਡ ਦੇ ਪਿੱਛੇ ਭੱਜ ਰਹੇ ਨੇ ਕਈ, ਕਈਆਂ ਨੂੰ ਪਛਾਣ ਹੁੰਦੀ, ਬਹੁਤਿਆਂ ਨੂੰ ਤੇ ਹੁੰਦੀ ਨਹੀਂ ਪਛਾਣ।
ਸੋ ਸਰ ਇਹ ਬਹੁਤ ਵੱਡਾ ਕੰਮ ਚੱਲ ਰਿਹਾ ਸੀਗਾ, ਤਾਂ ਇਹ ਤੇ ਹਾਲੇ ਕੁਝ ਵੀ ਨਹੀਂ ਹੈ, ਇੱਕ ਥਾਂ ਤੋਂ ਹੀ ਗੋਦਾਮਾਂ 'ਚੋਂ ਇਹ ਸਭ ਕੁਝ ਹੋਇਆ, ਕੀ ਪਤਾ ਕਿੰਨੀ ਥਾਂ ਤੇ ਚੱਲ ਰਿਹਾ।
ਹੂੰ। ਜੀ। ਹੂੰ।
ਸੋ ਇਸ ਵਾਸਤੇ ਭਾਈ ਕੁਝ ਨਹੀਂ ਕਿਹਾ ਜਾ ਸਕਦਾ ਕਿੱਥੇ ਕਾਲਾ ਮਾਲਾ ਹੋ ਜਾਣਾ। ਸੋ ਇਹ ਬਹੁਤ ਵੱਡੀ ਖਬਰ ਸੀ, ਪਰ ਦਬ ਗਈ ਇਹ ਖਬਰ।
ਹੂੰ।
ਅਵੇਅਰਨੈਸ ਨਾਲ ਜੁੜੀ ਖਬਰ ਸੀ, ਜੁੜੀ ਤਾਂ ਕੌਣ ਦੇਊਗਾ ਅਵੇਅਰਨੈਸ?
ਪਰ ਇਹ ਅਵੇਅਰਨੈਸ ਦੀ ਲੋੜ ਹੈ ਸੱਚਮੁੱਚ ਇਹਦੇ।
ਮੀਡੀਆ ਤਾਂ ਇਸ ਦੇਸ਼ ਦਾ ਬਹੁਤਾ ਮੀਡੀਆ ਮਰ ਚੁੱਕਾ ਹੈ, ਉਹ ਤਾਂ ਉਹ ਸ਼ਰਧਾ ਦੇ ਫੁੱਲ ਭੇਟ ਕਰ ਚੁੱਕੇ ਨੇ ਲੋਕ ਉਸ ਨੂੰ।
ਹੂੰ। ਜੀ।
ਤਾਂ ਵੇਲੇ ਕੁਵੇਲੇ ਕਿਤੇ ਯਾਦ ਆ ਜਾਂਦਾ ਹੈ।
ਹੂੰ।
ਇਸ ਦੇਸ਼ ਦਾ ਮੀਡੀਆ ਮਰ ਚੁੱਕਾ ਹੈ ਸਰ, ਇਸ ਦੇਸ਼ ਦੇ ਅੰਦਰ ਜਾਗਰਤੀ ਹੀ ਮਰ ਚੁੱਕੀ ਹੈ, ਐਸੇ ਹਾਲਾਤ ਬਣ ਗਏ ਨੇ।
ਜੀ। ਹੂੰ।
ਸੋ ਜਾਗਰਤ ਕਰੇ ਕੌਣ?
ਬਿਲਕੁਲ।
ਤਾਂ ਪਰ ਇਹ ਆ ਕਿ ਤੁਸੀਂ ਬਸ ਇੰਨਾ ਹੀ ਕਹਾਂਗੇ ਕਿ ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੈ।
ਜੀ ਜੀ ਜੀ।
ਸਮਾਨ ਤੁਹਾਡਾ, ਸਵਾਰੀ ਤੁਸੀਂ ਤੇ ਜ਼ਿੰਮੇਵਾਰੀ ਵੀ ਤੁਹਾਡੀ।
ਹੂੰ।
ਪਤਾ ਨਹੀਂ ਕਿਹੜੇ ਮੋੜ ਤੇ ਲੁੱਟੇ ਜਾਣਾ ਹੈ।
ਜੀ ਜੀ ਜੀ। ਅਸੀਂ ਡਾਟਾ ਵੀ ਦੇ ਰਹੇ ਹਾਂ, ਪੈਸੇ ਵੀ ਦੇ ਰਹੇ ਹਾਂ, ਤੇ ਬਦਲੇ ਦੇ ਵਿੱਚ ਕਈ ਵਾਰੀ ਤੇ ਬਹੁਤ ਇਹੋ ਜਿਹੀਆਂ ਚੀਜ਼ਾਂ ਵੀ ਆ ਜਾਂਦੀਆਂ ਜਿਹੜੀਆਂ ਮੋੜੀਆਂ ਵੀ ਨਹੀਂ ਜਾਂਦੀਆਂ, ਪਤਾ ਵੀ ਨਹੀਂ ਲੱਗਦਾ। ਮਿੱਤਰ ਬੱਲੀ ਜੀ ਕਹਿ ਰਹੇ ਨੇ ਕਿ ਤਿਹੱਤਰ ਪਰਸੈਂਟ ਲੋਕਾਂ ਨੇ ਛੱਡ ਦੇਣਾ ਯੂ ਪੀ ਆਈ ਵਰਤਣਾ, ਕਹਿੰਦੇ ਜੇ ਨਾ ਚਾਰਜ ਲੱਗਦਾ ਰਿਹਾ। ਪਰ ਮੈਨੂੰ ਲੱਗਦਾ ਨਹੀਂ, ਜਿਵੇਂ ਤੁਸੀਂ ਕਹਿ ਰਹੇ ਹੋ ਮਿੰਟੂ ਜੀ, ਆਦਤ ਪੈ ਗਈ ਹੈ ਤੇ ਕਿਹਨੇ ਛੱਡਣਾ।
ਮੁਸ਼ਕਲ ਹੁੰਦਾ ਜੀ। ਤੁਹਾਡੇ ਸਾਹਮਣੇ ਏਟੀਐਮ ਏਟੀਐਮ ਕਿਸਨੇ ਛੱਡਿਆ?
ਹੂੰ।
ਤੁਸੀਂ ਬੈਂਕ 'ਚ ਦੇਖੋਗੇ ਤਾਂ ਬਹੁਤ ਵੱਡੀ ਰਕਮ ਭਾਵੇਂ ਜਾ ਕੇ ਕਢਾਉਣ ਲਈ ਆਪਾਂ ਜਾਈਏ ਤਾਂ ਉਹ ਅਸੀਂ ਏਟੀਐਮ ਦੀਆਂ ਟ੍ਰਾਂਜੈਕਸ਼ਨਾਂ ਕਰਵਾਉਂਦੇ ਹਾਂ ਅੱਜ ਵੀ, ਸਵਾਈਪ ਕਾਰਡ ਕਰਦੇ ਹਾਂ ਕਿ ਨਹੀਂ ਕਰਦੇ?
ਜੀ। ਹੂੰ। ਹੂੰ। ਜੀ।
ਬੈਂਕਾਂ ਦੀਆਂ ਲਾਈਨਾਂ ਹੁਣ ਘਟੀਆਂ ਕਿ ਨਹੀਂ ਘਟੀਆਂ ਸਰ? ਤਾਂ ਮਤਲਬ ਕਿ ਇਹ ਹੈ ਕਿ ਯੂਪੀਆਈ ਠੀਕ ਆ।
ਜੀ।
ਪਹਿਲੀ ਗੱਲ ਤਾਂ ਸਾਡੇ ਬੰਦਿਆਂ ਨੂੰ ਸਾਲ ਤੇ ਪਤਾ ਹੀ ਨਹੀਂ ਲੱਗਣਾ।
ਹੂੰ। ਸਹੀ ਗੱਲ।
ਪਹਿਲਾਂ ਉਹ ਉਹ ਲਾਉਂਦੇ ਨੇ ਮਾਮੂਲੀ, ਤੁਸੀਂ ਉਹਦੇ ਵਾਸਤੇ ਤਿਆਰ ਹੋ ਜਾਂਦੇ ਹੋ ਕਿ ਕੁਝ ਵੀ ਨਹੀਂ।
ਹੂੰ। ਜੀ।
ਸਰ ਤੁਸੀਂ ਰੀਚਾਰਜ ਕਰਦੇ ਹੋ ਨਾ ਫੋਨ ਦਾ, ਤਾਂ ਦੋ ਕਿ ਤਿੰਨ ਰੁਪਈਏ ਉਹ ਲੈ ਰਹੇ ਨੇ ਇਸ ਟਾਈਮ, ਤੁਹਾਨੂੰ ਮਹਿਸੂਸ ਨਹੀਂ ਹੋ ਰਿਹਾ।
ਲੈ ਰਹੇ ਲੈ ਰਹੇ ਬਿਲਕੁਲ।
ਇੱਕ ਦਿਨ ਤੁਹਾਨੂੰ ਉਹ ਪੰਜ ਜਾਂ ਦਸ ਦਾ ਰੋਕੜਾ ਜਿਹੜਾ ਨਾ ਉਹ ਲਾ ਕੇ ਦਿਖਾਉਣਗੇ, ਤੁਸੀਂ ਕਹੋਗੇ ਚੱਲ ਇਹ ਕੀ ਆ ਯਾਰ, ਕੋਈ ਗੱਲ ਨਹੀਂ।
ਹੂੰ। ਜੀ।
ਉਦੋਂ ਤੱਕ ਹੋ ਸਕਦਾ ਨਾ ਤੁਹਾਡੀ ਇਨਕਮ ਜਿਹੜੀ ਉਹ ਵੱਧ ਜਾਵੇ, ਤੁਹਾਨੂੰ ਕੀ ਫਰਕ ਪੈਂਦਾ, ਕੋਈ ਗੱਲ ਨਹੀਂ।
ਜੀਓ ਸਭ ਤੋਂ ਵੱਡੀ ਉਦਾਹਰਨ ਹੈ ਮਿੰਟੂ ਜੀ, ਜੀਓ ਤੋਂ ਵੱਡੀ ਉਦਾਹਰਨ ਲੋਕਾਂ ਨੇ ਕੋਈ ਵੇਖਣੀ ਨਹੀਂ। ਮੈਨੂੰ ਲੱਗਦਾ ਕਿ ਹੌਲੀ ਹੌਲੀ ਫ੍ਰੀ ਤੋਂ ਦੇਖ ਲਓ ਤੁਸੀਂ ਰੀਚਾਰਜ, ਮੈਨੂੰ ਲੱਗਦਾ ਹੁਣ ਸਭ ਤੋਂ ਵੱਧ ਵਾਲਿਆਂ ਚੋਂ ਰੀਚਾਰਜ ਦੇ ਪੈਸੇ ਜਿਹੜੇ ਜੀਓ ਵਾਲੇ ਲੈਂਦੇ ਆ। ਖੈਰ ਦੇਖੋ ਜੀ, ਇਹ ਚੀਜ਼ਾਂ 'ਤੇ ਤਾਂ ਥੋੜ੍ਹਾ ਜਿਹਾ ਅਵੇਅਰ ਹੋਣ ਦੀ ਲੋੜ ਹੀ ਹੈ, ਕਿਉਂਕਿ ਇਕੱਲਾ ਆਪਾਂ ਚੀਜ਼ਾਂ ਖਰੀਦ ਕੇ ਪੈਸਾ ਨਹੀਂ ਦੇ ਰਹੇ। ਮੈਨੂੰ ਲੱਗਦਾ ਕਿ ਹਰੇਕ ਸਾਈਟ 'ਤੇ ਆਪਦਾ ਡਾਟਾ ਚੜ੍ਹਾ ਦੇਣਾ, ਪਰਸਨਲ ਡਾਟਾ, ਇਹ ਵੀ ਬੜਾ ਇਸ਼ੂ ਹੈ। ਕੱਲ੍ਹ ਨੂੰ ਪਤਾ ਹੀ ਨਹੀਂ ਤੁਹਾਡੇ ਡਾਟੇ ਨੇ ਕਿੱਥੇ ਵਰਤਿਆ ਜਾਣਾ, ਉਹਦੇ ਵੀ ਪੈਸੇ ਪਤਾ ਨਹੀਂ ਕੰਪਨੀਆਂ ਨੇ ਵੱਟ ਜਾਣੇ ਆ ਅਤੇ ਤੁਹਾਡੇ ਪੱਲੇ 'ਤੇ ਚੀਜ਼ਾਂ ਰਹਿ ਜਾਣੀਆਂ ਮਾੜੀਆਂ ਮੋਟੀਆਂ।